ਆਹ ਤਾਂ ਕੋਈ ਫੱਕਰ ਲੱਗਦਾ ਵਿਚਾਰਾ, ਜਿਹੜਾ ਅੱਧੀ ਰਾਤ ਨੂੰ ਝਾੜੀਆਂ 'ਚ ਤੁਰਿਆ ਫਿਰਦਾ। ਪੁੱਛਦੇ ਆਂ ਇਹਨੂੰ ਕੀ ਗੱਲ ਆ। ਹਾਂ ਭਰਾਵਾ, ਆ ਜਾ। ਤੂੰ ਕਿਵੇਂ ਤੁਰਿਆ ਫਿਰਦਾ ਇੱਥੇ? ਰੋਟੀ ਰਾਟੀ ਖਾਧੀ ਆ? ਡਰਨ ਨੂੰ ਮੈਂ ਵੀ ਬੰਦਾ ਹੀ ਆ। ਆ ਜਾ ਲੈ।
ਇੱਥੇ ਰੱਖ ਦੋ, ਇੱਥੇ ਰੱਖ ਦੋ, ਚੱਕ ਲੂੰਗਾ।
ਆ ਲੈ, ਆ ਲੈ, ਰੋਟੀ ਖਾ ਲਈ।
ਆ ਰੱਖ ਦੋ, ਰੱਖ ਦੋ।
ਓ ਖਸਮਾ, ਮੈਂ ਵੀ ਬੰਦਾ ਹੀ ਆ। ਆ ਲੈ, ਡਰਦਾ ਕਿਉਂ? ਮੈਂ ਤੇਰੇ
ਧੰਨਵਾਦ ਜੀ ਤੁਹਾਡਾ।
ਰਾਤ ਨੂੰ ਸੜਕ ਦੇ ਵਿਚਾਲੇ ਨਹੀਂ ਖੜੀਦਾ ਹੁੰਦਾ, ਕੋਈ ਤੇਰੇ ਉੱਤੇ ਚੜ੍ਹਾ ਜੂਗਾ।
ਇਹ ਤਾਂ ਹੈ ਜੀ।
ਕੰਮ ਕੀ ਕਰਦਾ ਵੈਸੇ ਤੂੰ?
ਕਬਾੜ ਚੁੱਕਦਾ ਜੀ।
ਤੇ ਫੇਰ ਰੋਟੀ ਰਾਟੀ ਕਿੱਥੋਂ ਖਾਨਾ?
ਰੋਟੀ ਰੂਟੀ ਬਸ ਜੀ, ਕਈ ਵਾਰੀ ਅੱਜ ਨਹੀਂ ਮਿਲੀਆਂ ਤਾਂ ਨਹੀਂ ਮਿਲੀਆਂ ਤਾਂ ਬਸ ਐਂ
ਤੇ ਤੇਰਾ ਮਾਂ ਪਿਓ?
ਮਾਂ ਪਿਓ ਪਿੰਡ ਆ ਜੀ।
ਪਿੰਡ ਕਿਹੜਾ ਤੇਰਾ?
ਯੂਪੀ।
ਬੋਲਦਾ ਪੰਜਾਬੀ ਆ ਤੂੰ, ਹੈਂ?
ਹਾਂਜੀ।
ਤੇ ਯਾਰ, ਕੰਮ ਤੇ ਲੱਗ ਜਾ, ਉਹ ਤੈਨੂੰ ਰੋਟੀ ਵੀ ਦੇ।
ਨਹੀਂ, ਮੈਂ ਕਰਦਾ ਤਾਂ ਕਬਾੜ ਦਾ ਕੰਮ ਆ ਜੀ, ਚੁੱਕ ਚੁੱਕ ਕੇ ਟਾਈਮ ਪਾਸ।
ਫਿਰ ਐਂ ਤਾਂ ਰਹਿਣਾ ਔਖਾ ਯਾਰ। ਇਹ ਮੋਟਰ ਕਿਹਦੀ ਆ?
ਇਹ ਜੈਲੇ ਦੀ।
ਅੱਛਾ, ਤੈਨੂੰ ਜਾਣਦੇ ਆ ਉਹ, ਹੈਂ?
ਹਾਂਜੀ।
ਚੱਲ ਠੀਕ ਹੈ, ਇਹਦੀ ਰੋਟੀ ਰਾਟੀ ਖਾ ਲਈ, ਚੰਗਾ।
ਠੀਕ ਹੈ ਜੀ। ਹੁਣ ਖਾਣ ਨੂੰ ਹੈ ਨਹੀਂ ਕੁਛ ਆਪਣੇ ਕੋਲੇ।
ਮੈਂ ਤੈਨੂੰ ਵੇਖ ਕੇ ਮੁੜ ਕੇ ਆਇਆ ਸੀ, ਤੂੰ ਸੂਏ ਦੇ ਕਿਨਾਰੇ ਤੇ ਖੜਾ ਸੀ, ਮੈਂ ਕਿਹਾ ਯਾਰ ਵਿੱਚ ਨਾ ਡਿੱਗ ਪਏ ਇਹ।
ਹਾਂਜੀ।
ਉੱਥੇ ਹੀ ਕਰਦਾ ਸੀਗਾ ਤੂੰ?
ਉੱਥੇ ਮੈਂ ਊਂ ਖੜਾ ਸੀਗਾ, ਬੀੜੀ ਬੂੜੀ ਪੀਣਾ ਹੁੰਦਾ ਨਾ ਕਈ ਵਾਰੀ।
ਅੱਛਾ।
ਤੇ ਪੀ ਕੇ ਤੇ ਮੈਂ ਊਂ ਖੜ ਜਾਂਦਾ ਹੁੰਦਾ ਟਾਈਮ, ਮੱਛਰ ਮੁੱਛਰ ਹੁੰਦਾ, ਇਸ ਟਾਈਮ ਤੇ ਹਵਾ ਵੱਜੀ ਜਾਂਦੀ ਰਹਿੰਦੀ।
ਨਾਂ ਕੀ ਆ ਤੇਰਾ?
ਮੇਰਾ ਨਾਂ ਪ੍ਰੇਮ।
ਬੀੜੀ ਨਾ ਪੀਆ ਕਰ, ਚੰਗਾ?
ਨਹੀਂ ਜੀ।
ਰੋਟੀ ਖਾਧੀ ਅੱਜ?
ਅੱਜ ਹਾਂ, ਹਜੇ ਤਾਂ ਨਹੀਂ ਖਾਧੀ ਜੀ ਅੱਜ।
ਆ ਤੈਨੂੰ ਪੈਸੇ ਦੇ ਤੇ, ਰੋਟੀ ਖਾ ਆਈਂ।
ਹਾਂ, ਰੋਟੀ।
ਮੈਂ ਕਿਸੇ ਦਿਨ ਨਾ ਦਿਨੇ ਆਊਂਗਾ ਤੇਰੇ ਕੋਲੇ। ਦਿਨੇ ਕਿੱਥੇ ਹੁੰਨਾ ਤੂੰ?
ਦਿਨੇ ਜੀ ਮੈਂ ਕਬਾੜ ਦੇ ਕੰਮ ਤੇ ਜਾ ਵੜਦਾ।
ਅੱਛਾ, ਕਬਾੜ ਚੁੱਕਦਾ।
ਹਾਂਜੀ।
ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ?
ਬਣ ਜਾਂਦੀ 250-300 ਰੁਪਏ।
ਚੱਲ ਠੀਕ ਆ ਫਿਰ ਤਾਂ। ਤੂੰ ਨਹਾ ਧੋ ਕੇ ਨਾ ਕੱਪੜੇ ਵਧੀਆ ਪਾ ਕੇ ਰੱਖਿਆ ਕਰ, ਚੰਗਾ?
ਹਾਂਜੀ।
ਜਿੱਦਣ ਮੈਂ ਦਿਨੇ ਆਇਆ ਤੈਨੂੰ ਕੱਪੜੇ ਵੀ ਲੈ ਦੂੰਗਾ।
ਠੀਕ ਹੈ ਜੀ।
ਚੰਗਾ, ਪੈ ਜਾ ਮੇਰਾ ਵੀਰ।
ਨਾ ਹੋਇਆ ਨਾ ਜੀ।
ਹਾਂ।
ਜੇ ਤਾਂ ਇੱਥੇ ਰੱਖ ਜਿਓ ਜੀ, ਜਾਂ ਬੂਟੇ ਦੇ ਨਾਲ ਬੰਨ੍ਹ ਜਿਓ ਜੀ।
ਠੀਕ ਹੈ। ਨਹੀਂ ਨਹੀਂ, ਮੈਂ ਤੈਨੂੰ ਭਾਲ ਲੂੰਗਾ। ਚੰਗਾ ਪ੍ਰੇਮ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਫੇਰ ਮਿਲਦੇ ਆ, ਚੰਗਾ?
ਠੀਕ ਹੈ ਜੀ, ਮਾਲਕ ਸੁੱਖ ਸ਼ਾਂਤੀ ਰੱਖੇ ਤੁਹਾਡਾ।
ਕੋਈ ਨਹੀਂ, ਕੋਈ ਨਹੀਂ, ਵਧੀਆ ਨਹਾ ਧੋ ਕੇ ਨਾ, ਵਧੀਆ ਬੰਦਾ ਤੂੰ। ਨਹਾ ਧੋ ਕੇ ਤੇ ਵਾਲ ਵੂਲ ਵਾਹ ਕੇ ਵਧੀਆ ਰਿਹਾ ਕਰ, ਜਿਵੇਂ ਲੋਕ ਰਹਿੰਦੇ ਆ। ਤੇ ਪੜ੍ਹਨ ਲੱਗਿਆ ਸੀ?
ਹਾਂ।
ਕਿਹੜੀ ਕਲਾਸ ਚੋਂ ਹਟ ਗਿਆ?
ਮੈਂ ਚੌਥੀ 'ਚੋਂ ਹਟ ਗਿਆ।
ਜਾ ਯਾਰ, ਅੱਗੇ ਪੜ੍ਹ ਲੈਂਦਾ। ਉਦੋਂ ਮਾਂ ਪਿਓ ਸੀਗਾ ਤੇਰਾ?
ਹੁਣ ਵੀ ਹੈਗਾ ਮਾਂ ਪਿਓ ਤਾਂ, ਪਿੰਡ ਆ ਪਰ।
ਮੈਂ ਤੇਰੇ ਕੋਲੇ ਨਾ ਦਿਨੇ ਆਊਂਗਾ। ਆਪਾਂ ਤੇਰਾ ਕੋਈ ਹੱਲ ਕਰਦੇ ਆਂ, ਠੀਕ ਆ?
ਠੀਕ ਹੈ ਜੀ।
ਤੇਰਾ ਰਹਿਣ ਰੂਹਣ ਦਾ ਕਰਦਾ ਮੈਂ। ਤੇ ਖੇਤ ਵਾਲੇ ਹੋਏ ਤਾਂ ਖੇਤ ਵਾਲਿਆਂ ਨੂੰ ਵੀ ਕਹਿ ਦੂੰਗਾ।
ਠੀਕ ਹੈ ਜੀ।
ਭੁੱਖਾ ਨਾ ਪਿਆ ਕਰ, ਚੰਗਾ?
ਠੀਕ ਹੈ ਜੀ।
ਗੁਰਦੁਆਰੇ ਜਾ ਵੜਿਆ ਕਰ। ਜੇ ਤੈਨੂੰ ਗੁਰਦੁਆਰੇ ਕੋਈ ਰੋਟੀ ਤੋਂ ਜਵਾਬ ਦੇਊਗਾ ਤਾਂ ਮੈਨੂੰ ਦੱਸੀਂ, ਮੈਂ ਤੇਰੇ ਕੋਲੇ ਨਾ ਲੰਘਦਾ ਟੱਪਦਾ ਹੋ ਕੇ ਜਾਇਆ ਕਰੂੰਗਾ।
ਠੀਕ ਹੈ ਜੀ। ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਚੰਗਾ ਪ੍ਰੇਮ।
ਚੰਗਾ ਭਾਈ ਜੀ।